25 26 ਦੀ ਦਰਮਿਆਨੀ ਰਾਤ ਨੂੰ ਜਿਹੜੀ ਆਪਣਾ ਸ਼ਰਵਸਤਾ ਦਾ ਅਸ਼ਚੜਾਉ ਗੇਂਦਰਾ ਫਰਟੀ ਰਿਖੀ ਉੱਥੇ ਚੋਰੀ ਹੋਈ ਸੀ ਉਹਦੇ ਵਿੱਚ ਨੋਇਟਰ ਤੇ ਜਿਹੜੀਆਂ ਨਸ਼ਾ ਛਡਾਉਣ ਦੇ ਵਿੱਚ ਗੋਲੀਆਂ ਵਰਤੀਆਂ ਜਾਂਦੀਆਂ ਉਹ ਜਿਹੜੀਆਂ ਚੋਰੀ ਹੋਣੀਆਂ ਪਾਈਆਂ ਗਈਆਂ ਸੀ ਇਸ ਦੇ ਸਬੰਧ ਅਸੀਂ ਮਕਦਮਾ ਨੰਬਰ 16 ਮਿਤੀ 28 26 ਨੂੰ ਦਰਜ ਕੀਤਾ ਹੈ ਜਿਹਦੀ ਤਫ਼ਤੀਸ਼ ਅਗੋਂ ਵਿੱਚ ਲਿਆਂਦੀ ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਇੱਕ ਗਪਾਲ ਸਿੰਘ ਤੇ ਦੂਜਾ ਲੱਪੇ ਤੇ ਦੋਨੇ ਕੋਠਾ ਗੁਰੂ ਦੇ ਆ ਇਨਾਂ ਤੋਂ ਅਸੀਂ ਜਿਹੜਾ ਇਨਵਰਟਰ ਤੇ ਬੈਠਾ ਚੋਰੀ ਹੋਇਆ ਉਹ ਵੀ ਬਰਾਮਦ ਕੀਤਾ ਤੇ ਜਿਹੜੀਆਂ ਨਿਸ਼ਲੀਆ ਗੋਲੀਆਂ 1850 ਨਿਸ਼ਲੀਆ ਗੋਲੀਆਂ ਅਸੀਂ ਕੋਪਾਲ ਸਿੰਘ ਤੋਂ ਬਰਾਮਦ ਕੀਤੀਆਂ ਅਤੇ 2510 ਗੋਲੀਆਂ ਅਸੀਂ ਲਧਪ੍ਰੀਤ ਤੋਂ ਬਰਾਮਦ ਕੀਤੀਆਂ ਇਹਨਾਂ ਦਾ ਅਸੀਂ ਡੋਪ ਟੈਸਟ ਵੀ ਕਰਾਇਆ ਉਹ ਵੀ ਪੋਜ਼ਿਟਿਵ ਆਇਆ ਇਹਨਾਂ ਦੇ ਖਿਲਾਫ ਅਸੀਂ ਚੋਰੀ ਦੇ ਕੇਸ ਵਿੱਚ 22 ਸੀਐਨਡੀਪੀਐਸਰ ਤੇ 27 14 ਐਨਡੀਪੀਐਸਰ ਦਾ ਵਾਧਾ ਕਰ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਵੀ ਹਾਸਲ ਕੀਤਾ ਅੱਜ ਫੇਰ ਇਹਨਾਂ ਨੂੰ ਦੁਬਾਰਾ ਫੋਰਟ ਦੇ ਪਿਛਕੇ ਤਿਆਰ ਅ ਤੋ ਇਹ ਪਹਿਲਾਂ ਹੀ ਆਪ ਦਾ ਇਤਿਹਾਸ ਦੇ ਆਦਿ ਇਹ ਪਰਚੇ ਰੱਦ ਹੈਗੇ ਫਿਰ ਪਰਚਾ ਨਹੀਂ ਇਹਨਾਂ ਦੇ ਕੋਈ ਦਰਜ ਹੋਣਾ ਪਾਇਆ ਗਿਆ ਪਰ ਇਹ ਨਸ਼ਾ ਖਾਂਦੇ ਜਿਹੜੇ ਆਤੀ